ਰਿਹਾ ਤੁਹਾਡਾ ਕਿ ਹਾਂ, ਕੀ ਦੇਰੀ ਕਿਉਂ ਹੋ ਰਹੀ ਹੈ ਜਾਂ ਕਦੋਂ ਮਿਲਾਉਣਾ? ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਵਾਉਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ। ਕੋਈ ਰਾਬਤਾ ਕਾਇਮ ਹੋਇਆ ਅਧਿਕਾਰੀਆਂ ਨਾਲ?
ਨਹੀਂ, ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ, ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ, ਤੇ ਮੇਰਾ ਖਿਆਲ ਹੈ ਕਿ ਹੁਣ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸ ਦਿੱਤਾ ਜਾਊ।
ਬਾਪੂ ਜੀ, ਤੁਹਾਡੇ ਨਾਲ ਕੌਣ ਗੱਲ ਕਰ ਰਿਹਾ? ਏਜੰਸੀ ਗੱਲ ਕਰ ਰਹੀ ਹੈ ਜਾਂ punjab police ਦੇ ਅਧਿਕਾਰੀ ਗੱਲ ਕਰ ਰਹੇ?
ਨਹੀਂ, punjab police ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਿੱਦਾਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਹੈ, ਜੋ ਵੀ ਜਾਣਕਾਰੀ ਹੋਊਗੀ ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ। ਫਿਰ ਕੀ ਪ੍ਰੋਗਰਾਮ ਹੈ ਸਾਨੂੰ ਮਿਲਣ ਦਾ ਜਾਂ ਕੋਈ ਵੀ, ਉਹ ਅਸੀਂ ਉਹ ਉਹਦਾ ਪ੍ਰਬੰਧ ਕਰਕੇ ਤੁਹਾਨੂੰ ਕੁਛ।
ਪ੍ਰਸ਼ਾਸਨ ਨੇ ਪ੍ਰਬੰਧਾਂ ਬਾਰੇ ਕੋਈ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਉਣ ਨੂੰ ਲੈ ਕੇ, ਵਾਪਸ ਲਿਜਾਣ ਤੱਕ, ਤੁਹਾਨੂੰ ਮਿਲਵਾਉਣ ਨੂੰ ਲੈ ਕੇ?
ਨਹੀਂ, ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ ਤੇ ਕੀਤੇ ਹੋਣਗੇ, ਪਰ ਸਾਨੂੰ ਤੇ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚਾਹਣ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ 'ਚ ਆ ਰਹੇ ਆ ਤੇ ਅਸੀਂ ਉਹਨਾਂ ਨੂੰ ਵੇਖ ਸਕੀਏ, ਮੇਰੇ ਖਿਆਲ ਸਾਡੀ ਤੇ ਇਹੋ ਹੀ ਮੰਗ ਸੀਗੀ। ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ, ਉਹਨਾਂ ਕੀਤੇ ਹੋਣਗੇ ਕਿੱਦਾਂ ਇੱਦਾਂ ਕੀਤੇ ਆ, ਤੇ ਸਾਡੀ ਇਹੋ ਹੀ ਮੰਗ ਹੈ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਤੇ ਲੋਕਾਂ 'ਚ ਆਮ ਖੁੱਲ੍ਹੇ ਵਿਚਰਨ ਦੇਣਾ ਚਾਹੀਦਾ, ਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ ਉਹ ਉਹ ਵੀ ਉਹਨਾਂ ਨੂੰ ਮੀਡੀਆ ਦੇ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ।
ਹਾਂਜੀ, ਅਸੀਂ ਬਹੁਤ ਦੇਰ ਤੋਂ ਲੱਗੇ ਹੋਏ ਸੀ ਇਹਦੇ ਵਿੱਚ ਨਾ, ਸਾਰੇ ਦੇ ਵਿੱਚ, ਬਈ ਇਹਨਾਂ ਨੂੰ ਸਹੁੰ ਚੁਕਾਈ ਜਾਵੇ, ਕਿਉਂਕਿ ਇਹਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਇਹਦੇ ਵਿੱਚ ਟਾਈਮ ਪੀਰੀਅਡ ਹੀ ਹੁੰਦਾ ਹੈ। ਆਪਾਂ ਨੂੰ ਇਹ ਸੀ ਵੀ ਇੱਕ ਵਾਰੀ ਸਹੁੰ ਚੁਕਾ ਦਈਏ, ਕਿਉਂਕਿ ਨਹੀਂ ਕੁਛ ਕੁ ਦੇਰ ਬਾਅਦ ਕੈਂਸਲ ਹੋ ਜਾਂਦੀ ਹੈ ਮੈਂਬਰਸ਼ਿਪ। ਸਾਨੂੰ ਇਹ ਹੈ ਵੀ ਪਹਿਲਾਂ ਸਹੁੰ ਚੁਕਾ ਕੇ ਇਹਨਾਂ ਦੀ ਅਸੀਂ ਮੈਂਬਰਸ਼ਿਪ ਸੇਫ ਕਰੀਏ। ਹੁਣ ਉਸ ਤੋਂ ਬਾਅਦ ਜਦੋਂ ਇਹ ਸਹੁੰ ਚੱਕ ਲੈਣਗੇ, ਫਿਰ ਅਸੀਂ ਐਨ ਐਸ ਏ ਹਟਾਉਣ ਤੇ ਅਸੀਂ ਕਾਰਵਾਈ ਕਰਾਂਗੇ ਤੇ ਐਨ ਐਸ ਏ ਹਟਵਾ ਕੇ ਫਿਰ ਬਾਹਰ ਲਿਆਵਾਂਗੇ ਭਾਈ ਸਾਹਿਬ ਨੂੰ।
ਠੀਕ ਹੈ। ਕੋਈ ਜਾਣਕਾਰੀ ਆਈ ਹੈ punjab police ਵੱਲੋਂ ਕਿ ਕਿਸ ਟਾਈਮ ਲਿਆਇਆ ਜਾਵੇਗਾ ਜਾਂ ਕਿੰਨੇ ਵਜੇ ਸੇ?
ਸਾਨੂੰ ਬਾਰਾਂ ਕੁ ਵਜੇ ਦਾ ਪਤਾ ਲੱਗਿਆ ਜੀ ਵੀ ਬਾਰਾਂ ਕੁ ਵਜੇ ਸਹੁੰ ਚੁਕਾਣੀ ਹੈ। ਹਾਂ,
ਠੀਕ ਹੈ। ਤੇ ਕੋਈ ਖਾਲਸਾ ਜੀ,
कितने कितने अ, लोग साथ में रह सकते हैं, कुछ भी एक?
ਮੈਨੂੰ ਲੱਗਦਾ ਹੈ ਵੀ ਫੈਮਿਲੀ ਮੈਂਬਰਸ ਤਾਂ ਅਲਾਊਡ ਹੈ ਉੱਥੇ ਮਿਲਣ ਵਾਸਤੇ। ਇੱਕ ਘੰਟੇ ਦੀ ਮੁਲਾਕਾਤ ਹੈਗੀ ਹੈ ਫੈਮਿਲੀ ਮੈਂਬਰਸ ਦੀ।
ਮਿਲਵਾਇਆ ਕਿੱਥੇ ਜਾਏਗਾ?
ਅੰਦਰ ਹੀ ਮਿਲਵਾਇਆ ਜਾਏਗਾ ਜੀ, ਬਾਹਰ ਤਾਂ ਨਹੀਂ ਮਿਲਵਾਉਂਦੇ ਮੈਨੂੰ ਲੱਗਦਾ ਹੈ।
ਤੇ, ਅ, ਖਾਲਸਾ ਜੀ, ਤੁਹਾਡੀ ਸ- ਓਮ ਬਿਰਲਾ ਜੀ ਨਾਲ ਵੀ ਤੁਸੀਂ ਮੁਲਾਕਾਤ ਤੇ ਕੋਈ ਐਨ ਐਸ ਏ ਨੂੰ ਲੈ ਕੇ ਵੀ ਗੱਲਬਾਤ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਲੇ ਓਮ ਬਿਰਲਾ ਜੀ ਨਾਲ ਨਹੀਂ, ਉਹ ਅਸੀਂ ਐਨ ਐਸ ਏ ਬਾਰੇ ਗੱਲ ਅਮਿਤ ਸ਼ਾਹ ਜੀ ਨਾਲ ਕਰਾਂਗੇ, ਹੋਮ ਮਿਨਿਸਟਰ ਨਾਲ।
ਤੇ ਕੁਝ ਵਿਚਾਰ ਵਟਾਂਦਰਾ ਹੋਇਆ, ਕਦੋਂ ਜਾਊਗਾ, ਕਿਹੜਾ ਡੈਲੀਗੇਸ਼ਨ ਜਾਊਗਾ ਨਾਲ, ਕਿਹਨੂੰ ਕਿਹਨੂੰ?
ਨਹੀਂ, ਹਲੇ ਭਾਜੀ ਸਾਡਾ ਤੁਹਾਨੂੰ ਦੱਸ ਰਿਹਾ ਵੀ ਏਮ ਹੀ ਇਹ ਸੀ ਸਾਡਾ ਵੀ ਪਹਿਲਾਂ ਸਹੁੰ ਤਾਂ ਚੁਕਾਈਏ, ਕਿਉਂਕਿ ਐਵੇਂ ਇਹ ਲਟਕਾ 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 ਕਿਤੇ ਸਾਡੀ ਮੈਂਬਰਸ਼ਿਪ ਹੀ ਕੈਂਸਲ ਕਰ ਦੇਣ ਸਾਨੂੰ। ਮੈਨੂੰ ਤਾਂ ਉਹਦਾ ਸੀ ਪਹਿਲਾਂ ਵੀ ਇਹਨਾਂ ਦੀ ਸਾਨੂੰ ਵੀ ਮੈਂਬਰਸ਼ਿਪ ਸੇਫ ਕੀਤੀ ਜਾਵੇ।
ਕਿਸ ਤਰ੍ਹਾਂ ਲੈ ਕੇ ਆਇਆ ਜਾ ਰਿਹਾ, ਕੋਈ ਜਾਣਕਾਰੀ ਦੱਸੀ ਹੈ?
ਬਾਈ ਏਅਰ ਆਏ ਆ ਜੀ।
ਅੱਛਾ,
ਹਾਂ, ਅੱਜ ਹੀ ਸਵੇਰੇ ਹੀ ਚੱਲੇ ਆ ਡਿਬਰੂਗੜ੍ਹ ਤੋਂ।
ਨਹੀਂ, ਸਾਡੇ ਕੋਲ ਤੇ ਇਹੀ ਕੱਲ੍ਹ ਇਹੀ ਜਾਣਕਾਰੀ ਦਿੱਤੀ ਗਈ ਸੀ ਕਿ ਤੇ ਆਪ ਤੁਸੀਂ ਦਿੱਲੀ ਪਹੁੰਚ ਜਾਓ, ਕੱਲ੍ਹ ਉਹਨਾਂ ਪੰਜ ਤਰੀਕ ਨੂੰ ਸਹੁੰ ਚੁਕਾਈ ਜਾਊਗੀ ਤੇ ਕੱਲ੍ਹ ਹੀ ਤੁਹਾਨੂੰ ਕੱਲ੍ਹ ਦਾ ਸ਼ਡਿਊਲ ਦੱਸਿਆ ਜਾਊਗਾ। ਤੇ ਅਜੇ ਤੱਕ ਸਾਨੂੰ ਕੋਈ ਸਰਕਾਰ ਦੀ ਤਰਫ ਤੋਂ ਕੋਈ ਇੱਦਾਂ ਦੀ ਜਾਣਕਾਰੀ ਨਹੀਂ ਦਿੱਤੀ ਕਿ ਕਿੰਨੇ ਵਜੇ ਨੂੰ ਸਹੁੰ ਚੁਕਾਈ ਜਾ ਰਹੀ ਆ, ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ। ਤੇ ਸਾਡੀ ਤੇ ਅੱਜ ਵੀ ਸਰਕਾਰ ਨੂੰ, ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਆ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ, ਚਾਹਣ ਵਾਲੇ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਮੀਡੀਆ ਨੂੰ ਐਡਰੈਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜੋ ਲੋਕਾਂ ਵਾਸਤੇ, ਪੰਜਾਬ ਵਾਸਤੇ ਉਹ ਕੀ ਸੋਚਦੇ ਆ, ਉਹ ਉਹ ਪਤਾ ਚੱਲ ਸਕੇ।
ਬਾਪੂ ਜੀ, ਕੋਈ ਰਾਬਤਾ ਅਧਿਕਾਰੀਆਂ ਨਾਲ ਹੋ ਰਿਹਾ ਤੁਹਾਡਾ ਕਿ ਹਾਂ ਕੀ ਦੇਰੀ ਕਿਉਂ ਹੋ ਰਹੀ ਹੈ ਜਾਂ ਕਦੋਂ ਮਿਲਾਉਣਾ? ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਵਾਉਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ, ਕੋਈ ਰਾਬਤਾ ਕਾਇਮ ਹੋਇਆ ਅਧਿਕਾਰੀਆਂ ਨਾਲ?
ਨਹੀਂ, ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ ਤੇ ਮੇਰਾ ਖਿਆਲ ਹੈ ਕਿ ਹੁਣ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸ ਦਿੱਤਾ ਜਾਊ।
ਬਾਪੂ ਜੀ, ਤੁਹਾਡੇ ਨਾਲ ਕੌਣ ਗੱਲ ਕਰ ਰਿਹਾ? ਏਜੰਸੀ ਗੱਲ ਕਰ ਰਹੀ ਹੈ ਜਾਂ punjab police ਦੇ ਅਧਿਕਾਰੀ ਗੱਲ ਕਰ ਰਹੇ?
ਨਹੀਂ, punjab police ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਿਹੜਾ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਹੈ, ਜੋ ਵੀ ਜਾਣਕਾਰੀ ਹੋਊਗੀ, ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ। ਫਿਰ ਕੀ ਪ੍ਰੋਗਰਾਮ ਹੈ ਸਾਨੂੰ ਮਿਲਣ ਦਾ ਜਾਂ ਕੋਈ ਵੀ, ਉਹ ਅਸੀਂ ਉਹ ਉਹਦਾ ਪ੍ਰਬੰਧ ਕਰਕੇ ਤੁਹਾਨੂੰ ਪੁੱਛ।
ਪ੍ਰਸ਼ਾਸਨ ਨੇ ਪ੍ਰਬੰਧਾਂ ਬਾਰੇ ਕੋਈ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਉਣ ਤੋਂ ਲੈ ਕੇ ਵਾਪਸ ਲਿਜਾਣ ਤੱਕ, ਤੁਹਾਨੂੰ ਮਿਲਵਾਉਣ ਨੂੰ ਲੈ ਕੇ?
ਨਹੀਂ, ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ ਤੇ ਕੀਤੇ ਹੋਣਗੇ, ਪਰ ਸਾਨੂੰ ਤੇ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚਾਹਣ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ 'ਚ ਆ ਰਹੇ ਆ ਤੇ ਅਸੀਂ ਉਹਨਾਂ ਨੂੰ ਵੇਖ ਸਕੀਏ, ਮੇਰੇ ਖਿਆਲ ਸਾਡੀ ਤੇ ਇਹੋ ਹੀ ਮੰਗ ਸੀਗੀ। ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ, ਉਹਨਾਂ ਕੀਤੇ ਹੋਣਗੇ ਕਿੱਦਾਂ ਇੱਦਾਂ ਕੀਤੇ ਆ। ਤੇ ਸਾਡੀ ਇਹੋ ਹੀ ਮੰਗ ਆ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਤੇ ਲੋਕਾਂ 'ਚ ਆਮ ਖੁੱਲ੍ਹੇ ਵਿਚਰਨ ਦੇਣਾ ਚਾਹੀਦਾ ਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ ਉਹ ਉਹ ਵੀ ਉਹਨਾਂ ਨੂੰ ਮੀਡੀਆ ਦੇ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ
Subscribe to One India channel and never miss an update.